ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਸੌ ਸਾਖੀ ਵਿੱਚ ਮਹਾਰਾਜ ਵੱਲੋਂ ਲਿਖੇ ਗਏ ਬਹੁਤ ਸਾਰੇ ਬਚਨ ਹੁਣ ਤੱਕ ਸੱਚ ਹੁੰਦੇ ਹੋਏ ਪ੍ਰਤੀਤ ਹੋ ਰਹੇ ਹਨ। ਜਿਵੇਂ ਕਿ ਉਹਨਾਂ ਲਿਖਿਆ ਸੀ ਕਿ ਭਾਰਤ ਦੇਸ਼ ਨਾਲੋਂ ਟੁੱਟ ਕੇ ਇੱਕ ਪਾਕ ਨਾਮ ਦਾ ਦੇਸ਼ ਬਣੇਗਾ। ਫਿਰ ਉਹਨਾਂ ਨੇ ਲਿਖਿਆ ਸੀ ਕਿ ਭਾਰਤ ਦੇਸ਼ ਉੱਪਰ ਇੱਕ ਰੰਡੀ ਦਾ ਰਾਜ ਹੋਵੇਗਾ। ਫਿਰ ਸਿੱਖਾਂ ਦਾ ਬਹੁਤ ਸਾਰਾ ਨੁਕਸਾਨ ਵੀ ਹੋਵੇਗਾ ਤੇ ਉਸ ਤੋਂ ਬਾਅਦ ਖਾਲਸਾ ਆਪਣੇ ਧਰਮ ਨੂੰ ਬਚਾਉਣ ਲਈ ਡਟ ਜਾਵੇਗਾ। ਹਰਿਮੰਦਰ ਸਾਹਿਬ ਉੱਤੇ ਫੌਜਾਂ ਚੜ੍ਹ ਕੇ ਆਉਣਗੀਆਂ ਤੇ ਉੱਥੇ ਇੰਨਾ ਖੂਨ ਵਹੇਗਾ ਕਿ ਘੋੜੇ ਦਾ ਪੌੜ ਉਸ ਖੂਨ ਵਿੱਚ ਭਿੱਜ ਜਾਵੇਗਾ। ਇਹ ਸਭ ਗੱਲਾਂ ਸਾਡੇ ਇਤਿਹਾਸ ਵਿੱਚ ਵਾਪਰ ਚੁੱਕੀਆਂ ਹਨ। ਉਸ ਤੋਂ ਬਾਅਦ ਇਸ ਕਿਤਾਬ ਵਿੱਚ ਲਿਖਿਆ ਹੈ ਕਿ ਭਾਰਤ ਦੇ ਵਿੱਚ ਇੱਕ ਮਹਾਯੁੱਧ ਹੋਵੇਗਾ, ਜਿਸ ਵੇਲੇ ਕਿ ਰੂਸ ਤੇ ਚੀਨ ਦੀਆਂ ਫੌਜਾਂ ਭਾਰਤ ਉੱਪਰ ਚੜ੍ਹ ਆਉਣਗੀਆਂ। ਇਸ ਵਿੱਚ ਵੀ ਸਿੱਖਾਂ ਦਾ ਭਾਰੀ ਨੁਕਸਾਨ ਹੋਵੇਗਾ, ਪਰ ਉਸ ਤੋਂ ਬਾਅਦ ਖਾਲਸਾ ਦਿੱਲੀ ਤਖਤ ਤੇ ਬੈਠੇਗਾ ਅਤੇ ਖਾਲਸਾ ਰਾਜ ਦੁਬਾਰਾ ਸਥਾਪਿਤ ਹੋਵੇਗਾ। ਹਾਲਾਂਕਿ ਇਸ ਕਿਤਾਬ ਨੂੰ ਸਿੱਖ ਵਿਦਵਾਨਾਂ ਵੱਲੋਂ ਪ੍ਰਵਾਨਿਤ ਨਹੀਂ ਕੀਤਾ ਗਿਆ ਹੈ। ਇਸ ਕਿਤਾਬ ਉੱਪਰ ਬਹੁਤ ਸਾਰੀ ਚਰਚਾ ਹੋ ਚੁੱਕੀ ਹੈ। ਤੁਹਾਡੀ ਇਸ ਕਿਤਾਬ ਬਾਰੇ ਕੀ ਰਾਏ ਹੈ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਜੇ ਤੁਸੀਂ ਇਸ ਪੂਰੀ ਕਿਤਾਬ ਨੂੰ ਆਡੀਓ ਬੁੱਕ ਦੇ ਰੂਪ ਵਿੱਚ ਇਸ ਚੈਨਲ ਤੇ ਸੁਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਵਿੱਚ ਆਪਣਾ ਸੁਝਾਅ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।